Waheguru Ji ਕਾ ਖਾਲਸਾ, waheguru Ji ਕੀ ਫਤਿਹ। janamsakhigurugobindsinghji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। sakhi 11ਵੀਂ, ਬਾਜਕ ਨਗਰ ਦੀ ਸੰਗਤ ਦਾ ਪਾਰ ਉਤਾਰਾ। ਹੁਣ ਸਤਿਗੁਰੂ ਜੀ ਸ਼ਿਕਾਰ ਬਹੁਤ ਖੇਡਿਆ ਕਰਦੇ ਸਨ। ਉਹਨਾਂ ਦਾ ਵਿਚਾਰ ਸੀ ਕਿ ਸ਼ਿਕਾਰ ਖੇਡਣ ਨਾਲ ਜੰਗਲ ਦਾ ਅਭਿਆਸ ਕਾਇਮ ਰਹਿੰਦਾ ਹੈ, ਸਰੀਰ ਵਿੱਚ ਆਲਸ ਨਹੀਂ ਆਉਂਦਾ। ਸ਼ਿਕਾਰ ਜੀਵਨ ਅਰੋਗਤਾ ਤੇ ਯੁੱਧ ਹੁਨਰ ਵਾਸਤੇ ਇੱਕ ਅਚਰਜ ਵਸੀਲਾ ਹੈ। ਸਤਿਗੁਰੂ ਜੀ ਸ਼ਿਕਾਰ ਦੇ ਸਮੇਂ ਆਮ ਉਹਨਾਂ ਜਾਨਵਰਾਂ ਦਾ ਸ਼ਿਕਾਰ ਕਰਦੇ ਸਨ ਜਿਹੜੇ ਜਾਨਵਰ ਖਾਧੇ ਜਾਂਦੇ ਸਨ, ਜਾਂ ਉਹਨਾਂ ਜਾਨਵਰਾਂ ਦਾ ਸ਼ਿਕਾਰ ਕਰਦੇ ਸਨ ਜਿਨ੍ਹਾਂ ਦੀ ਕਲਿਆਣ ਕਰਨੀ ਹੁੰਦੀ ਸੀ। ਜਿਹੜੇ ਪਾਪੀ ਲੋਕ ਆਪਣੇ ਪਾਪਾਂ ਦੇ ਫਲਸਰੂਪ 84 ਦੇ ਗੇੜ ਵਿੱਚ ਭਟਕਦੇ ਫਿਰਦੇ ਸਨ, ਸਾਹਿਬਾਂ ਨੇ ਉਹਨਾਂ ਦਾ ਜਨਮ ਮਰਨ ਕੱਟਿਆ। ਉਹ ਮੁਕਤੀ ਸਰੂਪ ਹੋ ਕੇ ਵਾਹਿਗੁਰੂ ਦੇ ਦਰਬਾਰ ਨੂੰ ਗਏ। ਇਸ ਤਰ੍ਹਾਂ ਸਤਿਗੁਰੂ ਜੀ ਨੇ ਬਹੁਤ ਜੀਵਾਂ ਦਾ ਉਧਾਰ ਕੀਤਾ। ਇੱਕ ਦਿਨ ਘਣੇ ਜੰਗਲ ਵਿੱਚ ਸ਼ਿਕਾਰ ਖੇਡਦੇ ਹੋਏ ਸਤਿਗੁਰੂ ਜੀ ਸੁਨੀਅਰ ਨਗਰ ਦੇ ਵਿੱਚ ਦੀ ਹੋ ਕੇ ਬਾਜਕ ਪਿੰਡ ਚਲੇ ਗਏ। ਉੱਥੋਂ ਦੇ ਵਸਨੀਕ ਗਊਆਂ ਮੱਝਾਂ ਬਹੁਤ ਰੱਖਦੇ ਹੁੰਦੇ ਸਨ। ਉਹ ਦੁੱਧ ਲੈ ਕੇ ਆ ਪੁੱਜੇ। ਸਤਿਗੁਰੂ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਉਹਨਾਂ ਦੇ ਦੁੱਧ ਛਕਣ ਵਾਸਤੇ ਬੇਨਤੀ ਕੀਤੀ। ਸਾਹਿਬਾਂ ਨੇ ਦੁੱਧ ਪੀਣਾ ਪ੍ਰਵਾਨ ਕਰ ਲਿਆ। ਸਾਰੀ ਸੰਗਤ ਨੇ ਰੱਜ ਰੱਜ ਕੇ ਦੁੱਧ ਪੀਤਾ, ਪਰ ਇੱਕ ਸਿੰਘ ਨੇ ਦੁੱਧ ਨਾ ਪੀਤਾ। ਜਦੋਂ ਉਸ ਨੂੰ ਪੁੱਛਿਆ ਗਿਆ ਤਾਂ ਉਹਨਾਂ ਉੱਤਰ ਦਿੱਤਾ, ਹੇ ਦਾਤਾ, ਇਹ ਲੋਕ ਜੰਗਲ ਵਿੱਚ ਰਹਿਣ ਕਰਕੇ ਬਹੁਤ ਡਕੈਤ ਤੇ ਚੋਰ ਹੋ ਗਏ ਹਨ। ਲੋਕਾਂ ਦੀਆਂ ਮੱਝੀਂ ਗਾਈਆਂ ਚੁਰਾ ਲਿਆਉਂਦੇ ਹਨ ਤੇ ਕਾਹਲੀ ਵਿੱਚ ਗਾਈਆਂ ਤੇ ਮੱਝੀਆਂ ਦੇ ਵੱਛੇ ਕੱਟੇ ਪਿੱਛੇ ਛੱਡ ਆਉਂਦੇ ਹਨ। ਉਹ ਮਾਸੂਮ ਭੁੱਖੇ ਤੇ ਪਿਆਰ ਵਿਛੋੜੇ ਵਿੱਚ ਮਰ ਜਾਂਦੇ ਹਨ। ਇਹ ਮਹਾਪਾਪ ਹੈ। ਐਸੇ ਪਾਪ ਕਰਨ ਵਾਲਿਆਂ ਦੇ ਹੱਥੋਂ ਦੁੱਧ ਪੀਣਾ ਭਲਾ ਨਹੀਂ ਹੈ। ਸਤਿਗੁਰੂ ਜੀ ਘਟ ਘਟ ਦੀ ਜਾਣਨਹਾਰ ਸਨ। ਸ਼ਾਇਦ ਉਹਨਾਂ ਹੀ ਆਪਣੀ ਬ੍ਰਹਮ ਸ਼ਕਤੀ ਦੇ ਨਾਲ ਇਹ ਵਿਚਾਰ ਰਾਏ ਸਿੰਘ ਦੇ ਹਿਰਦੇ ਪਾਈ ਤੇ ਉਸ ਕੋਲੋਂ ਹੀ ਬਿਆਨ ਕਰਾਇਆ। ਉਹ ਸਿੱਖਿਆ ਦੇਣੀ ਚਾਹੁੰਦੇ ਸਨ। ਇਹ ਸੁਣ ਕੇ ਸਤਿਗੁਰੂ ਜੀ ਨੇ ਸਾਰੇ ਮੁਖੀਆਂ ਨੂੰ ਸੱਦਿਆ ਤੇ ਪੁੱਛਿਆ, ਜੋ ਕੁਝ ਰਾਏ ਸਿੰਘ ਕਹਿੰਦੇ ਹਨ ਕੀ ਇਹ ਠੀਕ ਹੈ? ਮੁਖੀ ਅੱਗੋਂ ਬੋਲੇ, ਸੱਚ ਹੈ ਮਹਾਰਾਜ, ਕਰਦੇ ਅਸੀਂ ਇਸੇ ਤਰ੍ਹਾਂ ਹੀ ਹਾਂ, ਸਾਨੂੰ ਖਿਮਾ ਕੀਤੀ ਜਾਵੇ। ਸਤਿਗੁਰੂ ਜੀ, ਚੋਰੀ ਕਰਮ ਮਾੜਾ ਹੈ। ਚੋਰੀ ਤੇ ਧਾੜੇ ਤੋਂ ਸਾਡੀ ਮੁਰੀਦ ਹੈ ਮਾੜੇ ਨੂੰ ਡਰ ਦੇਣਾ, ਮਾਰਨਾ ਤੇ ਲੁੱਟਣਾ। ਫਿਰ ਦੂਸਰਾ ਗਊ ਦੇ ਜਾਇਆਂ ਮਾਸੂਮਾਂ ਨੂੰ ਮਾਵਾਂ ਤੋਂ ਵਿਛੋੜਨਾ ਤਾਂ ਸਮਝੋ ਰੱਬ ਦੇ ਕਲੇਜੇ ਨੂੰ ਹੱਥ ਪਾਉਣਾ ਹੈ। ਕਦੀ ਅਕਾਲ ਪੁਰਖ ਇਹ ਮੰਨ ਸਕਦਾ ਹੈ ਕਿ ਉਸਦੇ ਪੁੱਤਰਾਂ ਨੂੰ ਦੁੱਖ ਹੋਵੇ ਤੇ ਉਹ ਚੁੱਪ ਕਰਕੇ ਬੈਠਾ ਰਹੇ? ਉਹ ਉਸੇ ਵੇਲੇ ਕਿਸੇ ਨਾ ਕਿਸੇ ਰੂਪ ਵਿੱਚ ਆਪਣੀ ਕ੍ਰੋਧਤਾ ਨੂੰ ਪ੍ਰਗਟ ਕਰਕੇ ਜੀਵਾਂ ਨੂੰ ਸਿੱਖਿਆ ਦਿੰਦਾ ਹੈ। ਇਸ ਵਾਸਤੇ ਜੀਵਾਂ ਉੱਤੇ ਦਇਆ ਕਰੋ, ਮਿਹਰ ਕਰੋ, ਉਹਨਾਂ ਨਾਲ ਪਿਆਰ ਕਰੋ।
ਕਿਉਂਕਿ ਉਹ ਬੇਜ਼ਬਾਨ ਹਨ। ਪਸ਼ੂ ਦਾ ਹਿਰਦਾ ਮਨੁੱਖ ਹਿਰਦੇ ਨਾਲੋਂ ਵੀ ਕੋਮਲ ਹੁੰਦਾ ਹੈ। ਉਹ ਛੇਤੀ-ਛੇਤੀ ਟੁੱਟਦਾ ਹੈ ਤੇ ਉਸ ਦੇ ਟੁੱਟਣ ਤੇ ਵਾਹਿਗੁਰੂ ਨੂੰ ਦੁੱਖ ਅਨੁਭਵ ਹੁੰਦਾ ਹੈ। ਬਸ ਇਹ ਬਚਨ ਦੇਵੋ ਕਿ ਅੱਗੇ ਨੂੰ ਚੋਰੀ ਨਹੀਂ ਕਰੋਗੇ, ਧਰਮ ਕਿਰਤ ਕਰਕੇ ਉਪਜੀਵਕਾ ਕਰੋਗੇ। ਸਤਿਗੁਰੂ ਜੀ ਦਾ ਇਹ ਬਚਨ ਉਹਨਾਂ ਦੇ ਹਿਰਦੇ ਨੂੰ ਤੀਰ ਵਾਂਗ ਲੱਗਾ। ਉਹ ਵਿਆਕੁਲ ਹੋ ਗਏ। ਉਹਨਾਂ ਦੀਆਂ ਅੱਖਾਂ ਵਿੱਚ ਜਲ ਆ ਗਿਆ ਤੇ ਹਿਰਦੇ ਕੰਬਣ ਲੱਗ ਪਏ ਤੇ ਉਹਨਾਂ ਦੇ ਹੱਥ ਜੁੜ ਗਏ। ਥਰਥਰਾਂਦੇ ਬੁੱਲ੍ਹਾਂ ਨਾਲ ਉਹਨਾਂ ਨੇ ਬਚਨ ਦਿੱਤਾ, ਮਹਾਰਾਜ ਖਿਮਾ ਕਰੋ, ਇਹ ਸੱਚ ਹੈ, ਅਸੀਂ ਪਾਪੀ ਹਾਂ, ਬਹੁਤ ਪਾਪ ਕਰਦੇ ਹਾਂ। ਅੱਜ ਤੋਂ ਨਹੀਂ ਸਗੋਂ ਅੱਜ ਤੋਂ ਵੀ ਪਹਿਲਾਂ ਦਇਆ ਕਰੋ। ਅਸਾਂ ਨੂੰ ਗਿਆਨ ਹੋ ਗਿਆ ਕਿ ਅਸਾਡੇ ਪਾਪ ਕਰਮ ਦਾ ਫਲ ਜ਼ਰੂਰ ਮਾੜਾ ਨਿਕਲੇਗਾ, ਨਰਕ ਦੀ ਅੱਗ ਵਿੱਚ ਸੜਨਾ ਪਵੇਗਾ, ਜਨਮ ਜਨਮ ਠੋਕਰਾਂ ਖਾਣੀਆਂ ਪੈਣਗੀਆਂ। ਦਾਤਾਰ ਬਖਸ਼ੋ ਤੇ ਜ਼ਰੂਰ ਦਇਆ ਕਰੋ। ਅਸੀਂ ਬਚਨ ਦਿੰਦੇ ਹਾਂ ਕਿ ਇਸ ਨਗਰ ਦੇ ਵਾਸੀ ਡੰਗਰ ਦੀ ਚੋਰੀ ਨਹੀਂ ਕਰਨਗੇ। ਬਸ ਧਰਮ ਕਿਰਤ ਕਰਕੇ, ਮਿਹਨਤ ਕਰਕੇ ਆਪਣੇ ਡੰਗਰ ਪਾਲਾਂਗੇ ਤੇ ਧਰਮ ਕਿਰਤ ਨਾਲ ਜੀਵਨ ਨਿਰਵਾਹ ਕਰਾਂਗੇ। ਕੋਲ ਭੋਏਂ ਬਹੁਤ ਖੁੱਲ੍ਹੀ ਹੈ, ਉਸ ਨੂੰ ਵਾਹ ਕੇ ਗੁਜ਼ਾਰਾ ਕਰਾਂਗੇ। ਦਇਆ ਕਰਨੀ, ਅੱਗੇ ਨੂੰ ਕੋਈ ਸ਼ਿਕਾਇਤ ਨਹੀਂ ਆਏਗੀ। ਉਹਨਾਂ ਦੇ ਤਰਲੇ ਨੂੰ ਸੁਣ ਕੇ ਸਤਿਗੁਰੂ ਜੀ ਦਇਆ ਦੇ ਘਰ ਆਏ। ਉਹਨਾਂ ਨੂੰ ਨਿਹਾਲ ਕਰਦੇ ਹੋਏ ਕਹਿਣ ਲੱਗੇ, ਅੰਮ੍ਰਿਤ ਛਕ ਕੇ ਸਤਿਗੁਰੂ ਨਾਨਕ ਦੇਵ ਜੀ ਦੇ sikhi ਮੰਡਲ ਵਿੱਚ ਆਓ, ਧਰਮ ਦੀ ਕਿਰਤ ਕਰਨਾ, ਵਾਹਿਗੁਰੂ ਦਾ ਸਿਮਰਨ ਕਰਨਾ, ਬਸ ਫਿਰ ਜਮਾਂ ਦਾ ਡਰ ਨਹੀਂ ਭਾਸੇਗਾ, ਜੀਵਨ ਮੁਕਤ ਹੋ ਜਾਵੋਗੇ, ਲੋਕ ਤੇ ਪਰਲੋਕ ਵਿੱਚ ਸੁੱਖ ਭੋਗੋਗੇ। ਸਤਿਗੁਰੂ ਜੀ ਫਰਮਾਉਂਦੇ ਹਨ, ਜਹ ਮਾਤ ਪਿਤਾ ਸੁਤ ਮੀਤ ਨ ਪਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚਲੈ। ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਅਨਿਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਘਨੇਰੇ। ਇਸ ਦਾ ਪਰਮਾਰਥ, ਹੇ ਜੀਵ, ਜਿਸ ਦੁੱਖਾਂ ਵਾਲੀ ਥਾਂ ਤੇਰਾ ਮਾਤਾ ਪਿਤਾ ਪੁੱਤਰ ਤੇ ਭਾਈ ਮਿੱਤਰ ਤੇਰੀ ਸਹਾਇਤਾ ਨਹੀਂ ਕਰ ਸਕਦੇ, ਉਸ ਥਾਂ ਇੱਕ ਵਾਹਿਗੁਰੂ ਦਾ ਨਾਮ ਹੀ ਤੇਰੀ ਸਹਾਇਤਾ ਕਰ ਸਕਦਾ ਹੈ। ਜਿੱਥੇ ਨਰਕ ਵਿੱਚ ਵੱਡੇ ਵੱਡੇ ਜਮਾਂ ਤੇ ਦੂਤਾਂ ਦਾ ਡਰ ਹੈ, ਉੱਥੇ ਤੇਰੀ ਰੱਖਿਆ ਵੀ ਨਾਮ ਨੇ ਹੀ ਨਾਲ ਚੱਲ ਕੇ ਕਰਨੀ ਹੈ। ਜਿੱਥੇ ਬਹੁਤ ਵੱਡੀ ਮੁਸ਼ਕਿਲ ਹੋਵੇ, ਉੱਥੇ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰੀਏ ਤਾਂ ਸਭ ਕੁਝ ਠੀਕ ਹੋ ਜਾਂਦਾ ਹੈ। ਜਿਹੜੇ ਅਨੇਕਾਂ ਪੁੰਨ ਕਰਦੇ ਹਨ, ਜਿਹੜੇ ਅਨੇਕਾਂ ਪੁੰਨ ਕਰਦੇ ਹੋਏ ਨਹੀਂ ਤਰੇ, ਉਹ ਵਾਹਿਗੁਰੂ ਦਾ ਸਿਮਰਨ ਕਰਨ ਤੇ ਹਜ਼ਾਰਾਂ ਪਾਪਾਂ ਦੇ ਹੁੰਦਿਆਂ ਹੋਇਆਂ ਵੀ ਤਰ ਗਏ। ਇਸ ਵਾਸਤੇ ਹੇ ਗੁਰਮੁਖ ਜਨੋ, ਰਾਤ ਦਿਨੇ ਵਾਹਿਗੁਰੂ ਦਾ ਸਿਮਰਨ ਕਰੋ ਤੇ ਸੁਖ ਪਾਵੋ। ਸਤਿਗੁਰੂ ਜੀ ਉਪਦੇਸ਼ ਕਰੀ ਗਏ, ਹੇ ਭਾਈ, ਮਨੁੱਖ ਜੀਵਨ ਦਾ ਇਹੋ ਲਾਭ ਹੈ ਕਿ ਭਗਤੀ, ਸੇਵਾ ਤੇ ਮਿਹਨਤ ਕਰਕੇ ਇਸ ਜਗਤ ਨੂੰ ਸੁੱਖਾਂ ਦਾ ਘਰ ਬਣਾਇਆ ਜਾਵੇ। ਸਾਰੇ ਨਗਰ ਵਾਸੀਆਂ ਨੇ ਅੰਮ੍ਰਿਤ ਪਾਨ ਕੀਤਾ ਤੇ ਸਿੰਘ ਸਜੇ। 4 ਦਿਨ ਸਤਿਗੁਰੂ ਜੀ ਉਹਨਾਂ ਪਾਸ ਟਿਕੇ ਰਹੇ।
waheguru Ji, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।